ਤੇ 8 ਦੀ ਰਾਤ ਨੂੰ ਬਸਤੀ ਨੰਬਰ 1 ਬੀੜ ਤਲਾਬ ਦੇ ਵਿੱਚ ਇੱਕ ਵਾਰਦਾਤ ਹੋਈ ਸੀਗੀ, ਜਿਸ ਦੇ ਵਿੱਚ ਮਨਜੀਤ ਕੌਰ ਇੱਕ ਲੇਡੀ ਹੈ 65 ਸਾਲ ਦੀ, ਇਹਦੇ ਘਰ ਵਾਲੇ ਦਾ ਨਾਮ ਗੁਰਵਿੰਦਰ ਸਿੰਘ ਸੀਗਾ ਤੇ ਇਹਦਾ ਜਿਹੜਾ ਸੀਗਾ ਘਰ ਦੇ ਵਿੱਚ ਵੜ ਕੇ ਕੁਝ ਅਣਪਛਾਤੇ ਵਿਅਕਤੀਆਂ ਨੇ ਇਸਦਾ ਮਰਡਰ ਕਰ ਦਿੱਤਾ ਸੀਗਾ ਤੇ ਘਰ ਦੇ ਵਿੱਚੋਂ ਕੁਝ ਸੋਨੇ ਦੇ ਗਹਿਣੇ ਤੇ ਨਕਦੀ ਵਗੈਰਾ ਲੁੱਟ ਕਰ ਲਈ ਸੀਗੀ। ਇਸ ਘਟਨਾ ਦੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ DSP D Manjeet Singh ji, DSP rural madam Heena Gupta ji ਤੇ CIA 2 incharge Karandeep Singh ਤੇ ਐਸਐਚਓ ਸਦਰ ਜਗਦੀਪ ਸਿੰਘ, ਇਹਨਾਂ ਦੀ ਵੱਖ-ਵੱਖ ਟੀਮਾਂ ਸਾਡੇ ਵੱਲੋਂ ਬਣਾਈਆਂ ਗਈਆਂ ਸੀਗੀਆਂ। ਉਸ ਦਿਨ ਤੋਂ ਹੀ ਅਸੀਂ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਵਿੱਚ ਲੱਗੇ ਹੋਏ ਸੀਗੇ ਤੇ ਸਾਡੀ CIA 2 ਤੇ ਐਸਐਚਓ ਸਦਰ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ on the basis of evidence, ਜਿਹਦੇ ਵਿੱਚ ਟੈਕਨੀਕਲ ਐਵੀਡੈਂਸ, ਮੌਕੇ ਦੀ ਜਿਹੜੀ ਹਿਊਮਨ ਇੰਟੈਲੀਜੈਂਸ ਤੋਂ ਲੈ ਕੇ ਕਰਦੇ ਹੋਏ ਤਫਤੀਸ਼ ਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ 15 ਤਰੀਕ ਨੂੰ। ਇਹ ਤਿੰਨ ਦੋਸ਼ੀ ਸੰਦੀਪ ਸੀਪਾ, ਸੁਖਦੀਪ ਤੇ ਦਲੇਰ, ਇਹ ਤਿੰਨ ਬੰਦੇ ਜਿਹੜੇ ਹੈਗੇ ਨੇ ਇਸ ਵਾਰਦਾਤ ਨੂੰ ਜਿਨ੍ਹਾਂ ਨੇ ਇਸ ਨੂੰ ਅੰਜਾਮ ਦਿੱਤਾ ਸੀਗਾ, ਉਹਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਸੰਦੀਪ ਸੀਪਾ ਜਿਹੜਾ ਹੈਗਾ ਇਹ ਬਸਤੀ ਨੰਬਰ 1 ਦਾ ਰਹਿਣ ਵਾਲਾ ਹੈ ਤੇ ਬਾਕੀ ਦੋ ਦੋਸ਼ੀ ਦਲੇਰ ਤੇ ਸੁਖਦੀਪ ਇਹ ਮੁਲਤਾਨੀ ਪਿੰਡ ਦੇ ਰਹਿਣ ਵਾਲੇ ਨੇ। ਇਹਨਾਂ ਨੇ 7 ਤੇ 8 ਤਰੀਕ ਨੂੰ ਜਿਹੜਾ ਹੈਗਾ ਉਹਦੇ ਘਰ ਦੇ ਵਿੱਚ ਵੜ ਕੇ ਉਸ ਲੇਡੀ ਦਾ ਕਤਲ ਕੀਤਾ ਤੇ ਉਸਦੇ ਕੰਨਾਂ ਦੀ ਵਾਲੀਆਂ, ਕੰਨਾਂ ਦੇ ਟੌਪਸ ਤੇ ਕੁਝ ਨਕਦੀ ਸੀਗੀ, ਉਸ ਨੂੰ ਲੈ ਕੇ ਉੱਥੋਂ ਫਰਾਰ ਹੋ ਗਏ ਸੀਗੇ। ਡਿਊਰਿੰਗ ਇੰਟਰੋਗੇਸ਼ਨ ਜਿਹੜੀ ਹੈਗੀ ਇਹਨਾਂ ਨੇ ਜਿਹੜੀਆਂ ਸੋਨੇ ਦੀਆਂ ਵਾਲੀਆਂ ਤੇ ਟੌਪਸ ਜਿਹੜੇ ਸੀਗੇ ਉਹ ਆਪਣੀ ਪੁੱਛਗਿੱਛ ਦੇ ਵਿੱਚ ਮੰਨਿਆ ਤੇ ਇਸ ਦੇ ਸੰਦੀਪ ਸੀਪਾ ਦੇ ਘਰੋਂ ਜਿਹੜੀ ਲੁੱਟ ਕੀਤਾ ਹੋਇਆ ਸਮਾਨ ਅਸੀਂ ਬਰਾਮਦ ਕੀਤਾ। ਨਾਲ ਹੀ ਜਿਹੜਾ ਹੈਗਾ 2000 ਰੁਪਏ ਜਿਹੜਾ ਸੀਗਾ ਇਹਨਾਂ ਨੇ ਲੁੱਟ ਕੀਤੇ ਸੀਗੇ, ਉਹ ਵੀ ਅਸੀਂ ਬਰਾਮਦ ਕੀਤੇ ਨੇ। ਸੋ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਅੱਗੇ ਵੀ ਚੱਲ ਰਹੀ ਹੈ ਕਿ ਹੋਰ ਇਹਨਾਂ ਦੇ ਨਾਲ ਕੌਣ-ਕੌਣ ਵਿਅਕਤੀ ਸ਼ਾਮਲ ਸੀਗੇ, ਉਸ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ। ਸੋ ਇੱਕ ਲੇਡੀ ਦੇ ਘਰ ਦੇ ਵਿੱਚ ਵੜ ਕੇ ਇੱਕ ਬੜੇ ਘਿਨਾਉਣੇ ਅਪਰਾਧ ਨੂੰ ਅੰਜਾਮ ਦਿੱਤਾ ਸੀਗਾ। ਇਸ ਸੰਬੰਧ ਦੇ ਵਿੱਚ ਸਾਡੀ CIA 2 ਤੇ ਐਸਐਚਓ ਸਦਰ ਦੀ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਹੈ। ਅੱਜ ਅਸੀਂ ਇਹਨਾਂ ਨੂੰ ਹੁਣ ਅੱਗੇ ਫਰਦਰ ਪੇਸ਼ ਕਰਕੇ ਅੱਗੇ ਫਰਦਰ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਸਰ, ਕੀ ਕਾਰਨ ਸੀ ਕਤਲ ਹੋਣ ਦਾ?
ਇਹ ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਵੀ ਜਿਹੜੇ ਤਿੰਨ ਬੰਦੇ ਨੇ ਇਹ ਤਿੰਨੋਂ ਨਸ਼ਾ ਕਰਨ ਦੇ ਆਦੀ ਨੇ ਤੇ ਕਿਉਂਕਿ ਜੇ ਨਸ਼ਾ ਕਰਦੇ ਆ ਤੇ ਇਸ ਲਈ ਇਹ ਰਾਤ ਨੂੰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਹਨਾਂ ਦੇ ਪਹਿਲਾਂ ਵੀ ਚੋਰੀ ਤੇ ਇਦਾਂ ਦੇ ਮੁਕੱਦਮੇ ਦਰਜ ਨੇ। ਸਿਮਿਲਰਲੀ ਸੇਮ ਗਰਾਊਂਡ ਦੇ ਉੱਤੇ ਹੀ ਇਹਨਾਂ ਨੇ ਦੇਖਿਆ ਵੀ ਕਿਉਂਕਿ ਸੰਦੀਪ ਸੀਪਾ ਬਸਤੀ ਨੰਬਰ 1 ਦਾ ਰਹਿਣ ਵਾਲਾ ਹੈ, ਇਹਨਾਂ ਨੂੰ ਪਤਾ ਸੀਗਾ ਕਿ ਇਹ ਲੇਡੀ ਜਿਹੜੀ ਹੈਗੀ ਇਕੱਲੀ ਰਹਿੰਦੀ ਹੈ। ਇਸ ਨੇ ਫਿਰ ਇਹਨਾਂ ਦੇ ਨਾਲ ਬੈਠ ਕੇ ਪਲਾਨ ਬਣਾਇਆ ਸੀਗਾ ਵੀ ਆਪਾਂ ਜਿਹੜਾ ਹੈਗਾ ਰਾਤ ਨੂੰ ਇਹਦੇ ਘਰ ਦੇ ਵਿੱਚ ਜਿਹੜੀ ਹੈਗੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਵਾਂਗੇ। ਜਦੋਂ ਇਹ ਘਰ ਦੇ ਵਿੱਚ ਗਏ ਤਾਂ ਫਿਰ ਜਦੋਂ ਲੇਡੀ ਨੇ ਰੈਜ਼ਿਸਟ ਕੀਤਾ ਤਾਂ ਇਹਨਾਂ ਨੇ ਉੱਥੇ ਗਲਾ ਘੁੱਟ ਕੇ ਇਹਦਾ ਕਤਲ ਕਰ ਦਿੱਤਾ।
ਸਰ, ਕਿੰਨਾ ਕੁ ਸੋਨਾ ਸੀ ਤੇ ਕਿੰਨੀ ਨਗਦੀ ਬਰਾਮਦ ਹੋਈ ਹੈ?
ਤਕਰੀਬਨ 4-5 ਹਜ਼ਾਰ ਦੇ ਕਰੀਬ ਜਿਹੜੇ ਇਹਨਾਂ ਨੇ ਉੱਥੇ ਲੁੱਟ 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 ਕੀਤੀ ਸੀਗੀ। ਨਾਲ ਇਹਨਾਂ ਨੇ ਕੁਝ ਸੋਨੇ ਦੇ ਗਹਿਣੇ ਸੀਗੇ, ਉਹ ਲੁੱਟੇ ਸੀਗੇ। ਉਹਨਾਂ ਦੇ ਵਿੱਚੋਂ ਅਸੀਂ ਜਿਹੜੇ ਲੇਡੀ ਦੇ ਕੰਨਾਂ ਦੇ ਟੌਪਸ ਹੈਗੇ ਆ ਤੇ ਇੱਕ ਵਾਲੀਆਂ ਹੈਗੀਆਂ, ਉਹ ਬਰਾਮਦ ਹੋਈਆਂ ਨੇ ਤੇ 2000 ਰੁਪਏ ਜਿਹੜਾ ਲੁੱਟਿਆ ਸੀਗਾ ਉਹ ਬਰਾਮਦ ਹੋਇਆ।
ਐਸਪੀ ਸਾਹਿਬ, ਇਹਦਾ ਕਤਲ ਹੋ ਗਿਆ।
ਜੀ।
ਇਹਨੂੰ ਮਾਰ ਕੇ ਟੰਗਿਆ ਗਿਆ ਸੀਗਾ?
ਇਹਨਾਂ ਨੇ ਜਦੋਂ ਉਹਦਾ ਮਰਡਰ ਕਰ ਦਿੱਤਾ ਸੀਗਾ, ਮਰਡਰ ਕਰਨ ਤੋਂ ਬਾਅਦ ਇਹਨਾਂ ਨੇ ਇੱਕ ਪਲੈਨਿੰਗ ਬਣਾਈ ਵੀ ਆਪਾਂ ਇਹਨੂੰ ਸੁਸਾਈਡ ਜਿਹੜਾ ਹੈਗਾ ਬਣਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਜਿਹੜਾ ਉਹਦੇ ਗਲੇ ਦੇ ਵਿੱਚ ਚੁੰਨੀ ਲਗਾ ਕੇ ਤੇ ਉੱਪਰ ਫਾਹਾ ਲਗਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਬਟ ਜਿਹੜਾ ਹੈਗਾ ਮੌਕੇ ਤੇ ਚੁੰਨੀ ਜਿਹੜੀ ਟੁੱਟ ਗਈ ਸੀਗੀ ਤੇ ਉਹ ਥੱਲੇ ਡਿੱਗ ਜਾਣ ਕਰਕੇ ਜਿਹੜਾ ਹੈ ਫਿਰ ਇਹ ਡਰ ਗਏ ਤੇ ਉੱਥੋਂ ਜਿਹੜਾ ਹੈਗਾ ਮੌਕੇ ਤੋਂ ਫਰਾਰ ਹੋ ਗਏ ਸੀ।
ਸਰ, ਇਹ ਬੇਸਿਕ ਕੰਮ ਕੀ ਕਰਦੇ ਸੀਗੇ?
ਇਹ ਤਿੰਨੋਂ ਜਿਹੜੇ ਹੈਗੇ ਨੇ ਬੇਰੁਜ਼ਗਾਰ ਨੇ, ਕੋਈ ਕੰਮ ਨਹੀਂ ਕਰਦੇ ਤੇ ਬੇਸਿਕਲੀ ਇਹ ਨਸ਼ਾ ਕਰਨ ਦੇ ਆਦੀ ਸੀਗੇ ਤੇ ਉਸੇ ਨਸ਼ੇ ਦੇ ਵਿੱਚ ਹੀ ਜਿਹੜਾ ਹੈਗਾ ਨੇ ਇਹਨਾਂ ਨੇ ਪੈਸੇ ਕਮਾਉਣ ਦੇ ਖਾਤਰ ਜਿਹੜਾ ਹੈਗਾ ਲੇਡੀ ਦਾ ਮਰਡਰ ਕੀਤਾ।
ਸਰ, ਲੇਡੀ ਦੇ ਕਿੰਨੇ ਬੱਚੇ ਸੀ ਜੀ?
ਇੱਕ ਸਵਾਲ ਹੈ ਡੀਐਸਪੀ ਆਰ ਮੈਮ।
ਲੇਡੀ ਦੇ ਕਿੰਨੇ ਬੱਚੇ ਸੀ ਜਿਹਨੂੰ ਮਾਰੀ ਹੈ?
ਇਹ ਘਰ ਦੇ ਵਿੱਚ ਇਕੱਲੀ ਰਹਿੰਦੀ ਸੀਗੀ, ਇਹਦੇ ਜਿਹੜਾ ਕੋਈ ਬੱਚਾ ਨਹੀਂ ਸੀਗਾ, ਇਹਦੇ ਘਰ ਵਾਲੇ ਦੀ ਵੀ ਡੈਥ ਹੋਈ ਸੀਗੀ। ਇਸ ਗੱਲ ਦਾ ਜਿਹੜਾ ਸੰਦੀਪ ਸੀਪਾ ਇਹਨੂੰ ਪਤਾ ਸੀਗਾ ਕਿਉਂਕਿ ਇਹਦੇ ਨਾਲ ਹੀ ਗੁਆਂਢੀ ਬਸਤੀ ਨੰਬਰ 1 ਦੇ ਵਿੱਚ ਰਹਿੰਦਾ ਹੈ। ਤਾਂ ਜਿਹੜੇ ਦੋ ਬਾਕੀ ਦੋਸ਼ੀ ਨੇ ਉਹਨਾਂ ਦੇ ਨਾਲ ਮਿਲ ਕੇ ਨੇ ਪਲੈਨਿੰਗ ਬਣਾਈ ਵੀ ਆਪਾਂ ਰਾਤ ਨੂੰ ਜਿਹੜਾ ਹੈਗਾ ਇਸ ਲੇਡੀ ਦੇ ਘਰ ਦੇ ਵਿੱਚ ਲੁੱਟ ਕਰਕੇ ਤੇ ਇਹਦਾ ਜਿਹੜਾ ਹੈਗਾ ਉਹ ਮਰਡਰ ਕਰਨਾ।
ਸਰ, ਇਹ ਲੱਗਦਾ ਨਹੀਂ ਬਹੁਤ ਖਤਰਨਾਕ ਸਿਗਨਲ ਜਾ ਰਿਹਾ ਹੈਗਾ? ਕਿਉਂਕਿ ਪਹਿਲਾਂ ਇਹ ਕੰਮ ਦੇ ਵਾਲੇ ਰਹਿੰਦੇ ਸੀਗੇ, ਚੋਰੀਆਂ ਕਰਦੇ ਸੀਗੇ, ਮੋਟਰਸਾਈਕਲ ਚੋਰੀ ਕਰ ਰਹੇ ਸੀਗੇ, ਹੁਣ ਕਤਲ ਕਰਨ ਤੇ ਵੀ ਆ ਗਏ ਨੇ ਜਿਹੜੇ, ਮਤਲਬ ਇਹ ਵੱਧਦਾ ਜਾ ਰਿਹਾ।
ਨਹੀਂ, ਡੈਫੀਨੇਟਲੀ ਬੜਾ ਘਿਨਾਉਣਾ ਅਪਰਾਧ ਕੀਤਾ ਇਹਨਾਂ ਨੇ, ਕਿਉਂਕਿ ਲੇਡੀ ਦੀ ਜਿਹੜੀ ਏਜ ਸੀਗੀ ਉਹ 65 ਸਾਲ ਦੇ ਕਰੀਬ ਸੀਗੀ ਤੇ ਘਰ ਦੇ ਵਿੱਚ ਵੀ ਇਕੱਲੀ ਰਹਿੰਦੀ ਸੀਗੀ। ਤਾਂ ਜਿਸ ਤਰੀਕੇ ਨਾਲ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਸੋ ਅਸੀਂ ਇਹਨਾਂ ਨੂੰ ਹੁਣ ਫਰਦਰ ਜਿਹੜੇ ਇੰਟਰੋਗੇਸ਼ਨ ਕਰ ਰਹੇ ਹਾਂ ਤੇ ਇਨਸ਼ੋਰ ਕਰਾਂਗੇ ਕਿ ਅੱਗੇ ਫਰਦਰ ਜਾ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾ ਸਕੇ।
ਸਰ, ਪਹਿਲਾਂ ਇਹਨਾਂ ਨੇ ਕਿਸ ਤਰ੍ਹਾਂ ਦੇ ਪਰਚੇ ਦਰਜ ਕੀਤੇ ਹੋਏ ਸਰ ਕਿੱਥੇ?
ਇਹ ਪਹਿਲਾਂ ਇਹਨਾਂ ਦੇ ਜਿਹੜੇ ਹੈਗੇ ਚੋਰੀ ਦੇ ਤੇ ਲੁੱਟ ਖੋਹ ਦੇ ਮੁਕੱਦਮੇ ਦਰਜ ਨੇ।
ਸਰ, ਇੱਕ ਇਸ ਤਰ੍ਹਾਂ ਦੇ ਜਿਹੜੇ ਬਜ਼ੁਰਗ ਆ, ਜਿਵੇਂ ਇਹ ਰਹਿੰਦੀ ਸੀ, ਲੱਗਦਾ ਵੀ ਇਹਨਾਂ ਦਾ ਕੋਈ ਡਾਟਾ ਇਕੱਠਾ ਕਰਨ ਦੀ ਲੋੜ ਆ, ਕਿਉਂਕਿ ਇਸ ਤਰ੍ਹਾਂ ਦੇ ਬਜ਼ੁਰਗਾਂ ਦੀਆਂ ਘਟਨਾਵਾਂ ਤੋਂ ਇਹਨਾਂ ਦੇ ਅੱਗੇ ਪਿੱਛੇ ਨਹੀਂ ਹੁੰਦਾ, ਮਤਲਬ ਦੇਖ ਰੇਖ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਡਾਟਾ?
ਨਹੀਂ, ਇੱਦਾਂ ਜਿਹੜੀ ਐਗਜ਼ਿਸਟਿੰਗ ਆਪਣਾ ਇਨਫਰਾਸਟ੍ਰਕਚਰ ਹੈਗਾ ਉਹਦੇ ਵਿੱਚ ਤਾਂ ਇੱਦਾਂ ਦੀ ਕੋਈ ਮਤਲਬ ਲਾਅ ਦੇ ਵਿੱਚ ਜਾਂ ਕੋਈ ਇੱਦਾਂ ਦੀ ਨਹੀਂ ਹੈਗੀ, ਪਰੰਤੂ ਫਿਰ ਵੀ ਜਿਵੇਂ ਸਾਡੀਆਂ RR PRS ਦੀ ਗੱਡੀਆਂ ਚੱਲਦੀਆਂ ਸੀ, ਉਹਨਾਂ ਨੂੰ ਬਰੀਫ ਕਰਦੇ ਰਹਿਣਾ ਮੌਕੇ ਤੋਂ ਮੌਕੇ ਕਿ ਜਦੋਂ ਪੈਟਰੋਲਿੰਗ ਵਾਸਤੇ ਜਾਂਦੇ ਨੇ ਤਾਂ ਇਹਨਾਂ 'ਚ ਜਿਹੜੇ ਹੈਗੇ ਪੁਆਇੰਟਸ ਹੈਗੇ ਨੇ ਖਾਸ ਧਿਆਨ ਰੱਖਿਆ ਜਾਵੇ। ਪਰੰਤੂ ਫਿਰ ਵੀ ਜਦੋਂ ਇਹਨਾਂ ਨੇ ਜਿੱਦਾਂ ਹੁਣ ਗੁਆਂਢ ਗੁਆਂਢ ਦੇ ਵਿੱਚ ਹੀ ਰਹਿੰਦੇ ਸੀਗੇ ਤਕਰੀਬਨ, ਉਸ ਦੇ ਬਾਰੇ ਸਾਰਾ ਜਿਹੜਾ ਹੈਗਾ ਸੀ ਇਹਨਾਂ ਨੂੰ ਪਤਾ ਸੀਗਾ ਤੇ ਰੈਕੀ ਵੀ ਇਹਨਾਂ ਨੇ ਕੀਤੀ ਹੋਈ ਸੀਗੀ। ਸੋ ਇਹਨੇ ਮਿਲ ਕੇ, ਸੰਦੀਪ ਸੀਪਾ ਨੇ ਮਿਲ ਕੇ ਜਿਹੜਾ ਦੋ ਦੋਸ਼ੀਆਂ ਦੇ ਨਾਲ ਮਿਲ ਕੇ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਕੋਰਟ 'ਚ ਪੇਸ਼ ਕਰਤਾ ਇਹਨਾਂ ਨੂੰ?
ਅੱਜ ਪੇਸ਼ ਕਰਾਂਗੇ ਇਹਨਾਂ ਨੂੰ, ਫਰਦਰ ਜਿਹੜੀ ਹੈਗੀ ਅੱਗੇ ਦੇ ਤਫਤੀਸ਼ ਜਿਹੜੀ ਹੈਗੀ ਕਰ ਰਹੇ ਹਾਂ।
ਪੁੱਛਣਾ ਹੀ ਇੱਕ ਸਵਾਲ ਡੀਐਸਪੀ ਆਰ ਮੈਮ ਨੂੰ।
ਜੀ।
ਮੈਮ, ਬੀੜ ਤਲਾਬ ਬਹੁਤ ਵੱਡਾ ਹੌਟਸਪੌਟ ਬਣਾ ਰੱਖਿਆ ਨਸ਼ੇ ਨੂੰ ਲੈ ਕੇ।
ਹਾਂਜੀ।
ਐਸਐਸਪੀ ਮੈਮ ਖੁਦ ਵੀ ਫੀਲਡ 'ਚ ਨੇ।
ਜੀ।
ਇਹਨਾਂ ਨੇ ਕਤਲ ਕਰਨ ਤੋਂ ਬਾਅਦ ਦੇਖੋ ਕਿੰਨੀ ਆਸਾਨੀ ਨਾਲ ਨਸ਼ਾ ਵੀ ਉੱਥੋਂ ਅਵੇਲੇਬਲ ਹੋ ਗਿਆ, ਤਾਂ ਪੁਲਿਸ ਲੱਗਦਾ ਨਹੀਂ ਕਿਤੇ ਨਾ ਕਿਤੇ ਫੇਲਿਅਰ ਹੈ?
ਵੀ ਜਿਹੜਾ ਉੱਥੇ ਨਸ਼ਾ ਤਸਕਰ ਨੇ, ਚਿੱਟਾ ਤਸਕਰ, ਉਹਨਾਂ ਨੂੰ ਫੜਨ ਦੇ ਵਿੱਚ?
ਦੇਖੋ, It is not a failure. ਅਸੀਂ ਰੈਗੂਲਰ ਲੈਵਲ 'ਤੇ ਕੋਰਡਨ ਐਂਡ ਸਰਚ ਆਪਰੇਸ਼ਨ ਉੱਥੇ ਕਰਦੇ ਰਹਿੰਦੇ ਹਾਂ। ਸਾਡੇ ਕੋਲ ਲਿਸਟਡ ਨੇ ਉੱਥੇ ਜਿਹੜੇ ਸਮਗਲਰਸ ਨੇ। ਹੁਣ ਅਸੀਂ ਉਹਨਾਂ ਨੂੰ ਫੜਦੇ, ਉਹਨਾਂ ਦੀ ਬੇਲ ਆਊਟ ਹੋ ਜਾਂਦੀ, ਉਹ ਬੇਲ 'ਤੇ ਆ ਕੇ ਫਿਰ ਉਹ ਨਸ਼ਾ ਵੇਚਦੇ ਆ। ਇਸ ਲਈ ਸਾਡੇ ਲੈਵਲ 'ਤੇ ਤਾਂ ਰੈਗੂਲਰ ਆਪਰੇਸ਼ਨ ਚੱਲਦੇ ਹੀ ਰਹਿੰਦੇ ਕੋਰਡਨ ਐਂਡ ਸਰਚ ਦੇ।
ਜਿਹੜੇ ਇਹਦੇ 'ਚ ਜਿਹੜੀ ਲੇਡੀਜ਼ ਤੋਂ ਨਸ਼ਾ ਖਰੀਦਿਆ ਹੈ, ਉਹਨੂੰ ਨਾਮਜ਼ਦ ਕੀਤਾ ਜਾਂ ਨਹੀਂ ਕੀਤਾ ਇਸ ਮਾਮਲੇ 'ਚ?
ਹਾਲੇ ਵੀ ਉਹਨਾਂ ਨੇ ਇਸ ਲੇਡੀਜ਼ ਤੋਂ ਨਸ਼ਾ ਲੈਂਦਾ ਸੀ, ਉਹਦਾ ਨਾਂ ਹਾਲੇ ਪੁੱਛਗਿੱਛ ਲਵਾਂਗੇ, ਉਸ ਤੋਂ ਬਾਅਦ ਅਸੀਂ ਫਰਦਰ ਕਾਰਵਾਈ ਕਰਾਂਗੇ ਇਸ ਲੇਡੀਜ਼ ਦੇ ਅਗੇਂਸਟ।
ਅੰਡਰ ਇਨਵੈਸਟੀਗੇਸ਼ਨ ਹੈ?
ਜੀ।
ਮੈਮ, ਕੁਛ ਇਸ ਤਰ੍ਹਾਂ ਕੀਤਾ ਜਾਂਦਾ ਕਿ ਨਾ ਜ਼ਮਾਨਤ ਆਸਾਨੀ ਨਾਲ ਨਾ ਹੋਵੇ, ਕਿਉਂਕਿ ਅਗਰ ਜ਼ਮਾਨਤ ਤੇ ਵਾਪਸ ਆਉਂਦੇ ਫਿਰ ਕ੍ਰਾਈਮ ਚਲੇ ਜਾਂਦੇ, ਕੁਛ ਇਸ ਤਰ੍ਹਾਂ ਕੋਈ ਤਰੀਕਾ ਹੈਗਾ ਕਿ?
ਦੇਖੋ, ਇਹ ਤਾਂ ਹੁਣ ਪ੍ਰੈਰੋਗੇਟਿਵ ਹੁੰਦਾ ਕੋਰਟਸ ਦਾ। ਸਾਡੇ ਕੋਲ ਤਾਂ ਜਿੰਨੀ ਰਿਕਵਰੀ ਹੁੰਦੀ, ਅਸੀਂ ਉਹਦੇ ਅਕੋਰਡਿੰਗ, ਕੁਆਂਟੀਟੀ ਦੇ ਅਕੋਰਡਿੰਗ NDPS ਦਾ ਪਰਚਾ ਦਰਜ ਕਰ ਦਿੰਦੇ ਹਾਂ। ਅੱਗੇ ਕੋਰਟ ਦਾ ਪ੍ਰੈਰੋਗੇਟਿਵ ਹੁੰਦਾ ਕਿ ਉਹਨਾਂ ਨੇ ਜ਼ਮਾਨਤ ਦੇਣੀ ਹੈ ਕਿ ਨਹੀਂ।